ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਬਾਈ ਜੀ। ਤੇ ਇੱਕ ਤਾਂ ਆਪਣੇ ਆਹ ਦੇਖੋ ਬਾਈ, ਕਬੂਤਰ ਸਾਰੇ ਸੇਲ ਹੋ ਗਏ ਬਾਬੇ ਦੀ ਕਿਰਪਾ ਨਾਲ। ਜੋ ਆਪਾਂ ਨੇ ਪਹਿਲਾਂ ਕੱਲ੍ਹ ਵੀਡੀਓ ਪਾਈ ਸੀ ਕਬੂਤਰਾਂ ਦੀ, ਤੇ ਉਹ ਆਪਣੇ ਅੱਜ ਸੇਲ ਹੋ ਗਏ ਬਾਈ, ਸਾਰੇ ਦੇ ਸਾਰੇ ਬਾਬੇ ਦੀ ਕਿਰਪਾ ਨਾਲ ਸੇਲ ਹੋ ਗਏ। ਤੇ ਬਾਕੀ ਮੇਨ ਜਿਹੜੀ ਗੱਲ ਆਪਾਂ ਨੇ ਕਰਨੀ ਸੀ, ਮੇਨ ਗੱਲ ਇਹ ਆ ਬਾਈ ਜੀ, ਕੱਲ੍ਹ ਨੂੰ ਸੰਗਰੂਰ ਜ਼ਿਲ੍ਹੇ ਦੇ ਜਿੰਨੇ ਵੀ ਕਬੂਤਰਬਾਜ਼ ਵੀਰ ਨੇ, ਛੋਟੇ ਤੋਂ ਛੋਟਾ ਖਿਡਾਰੀ, ਵੱਡੇ ਤੋਂ ਵੱਡਾ ਖਿਡਾਰੀ, ਕੱਲ੍ਹ ਨੂੰ ਐਤਵਾਰ ਨੂੰ ਮਹਿਲਾ ਚੌਂਕ ਤੋਂ ਜੋ ਸੁਨਾਮ ਨੂੰ ਰੋਡ ਜਾ ਰਿਹਾ ਨਾ, ਉਹਦੇ ਉੱਤੇ ਜਿਹੜਾ ਪਹਿਲੀ 'ਚ ਪੈਲਸ ਆਉਂਦਾ ਬਾਈ, ਜੇ ਆਪਾਂ ਪਟਿਆਲੇ ਕੰਨੀ ਹੋਈਏ ਤਾਂ ਜਦੋਂ ਆਪਾਂ ਪਟਿਆਲੇ ਕੰਨੀ ਸੁਨਾਮ ਨੂੰ ਜਾ ਰਹੇ, ਮਾਲਾ ਸਾਹਿਬ ਕ੍ਰੋਸ ਕਰਕੇ ਨਾ ਲੰਘੇ, ਜਿਹੜਾ ਪਹਿਲੀ 'ਚ ਪੈਲਸ ਆ ਉਹ ਗ੍ਰੀਨ ਲੈਂਡ ਪੈਲਸ ਹੈ, ਖੱਬੇ ਹੱਥ ਆ ਬਾਈ। ਤੇ ਜੇ ਆਪਾਂ ਸੁਨਾਮ ਕੰਨੀ ਹੋਈਏ ਤਾਂ ਸੱਜੇ ਹੱਥ ਤੇ ਆ ਬਾਈ। ਜੇ ਸੁਨਾਮ ਕੰਨੀ ਆਉਂਗੇ ਤਾਂ ਸੱਜੇ ਹੱਥ ਆ, ਤੇ ਜੇ ਪਟਿਆਲੇ ਕੰਨੀ ਆ ਰਹੇ ਹੋ ਤਾਂ ਖੱਬੇ ਹੱਥ ਆ ਗ੍ਰੀਨਲੈਂਡ ਪੈਲਸ, ਪਹਿਲਾ ਪੈਲਸ ਆ ਬਾਈ। ਜਦੋਂ ਆਪਾਂ ਮਹਿਲਾ ਚੌਂਕ ਤੋਂ ਸੁਨਾਮ ਨੂੰ ਜਾ ਰਹੇ ਨਾ, ਪਹਿਲੀ 'ਚ ਪੈਲਸ ਆ ਜਿਹੜਾ ਮਹਿਲਾ ਚੌਂਕ ਟੱਪ ਕੇ ਉਹ ਪੈਲਸ 'ਤੇ ਪਹੁੰਚਣਾ ਬਾਈ। ਜਿੰਨੇ ਵੀ ਸੰਗਰੂਰ ਜ਼ਿਲ੍ਹੇ ਦੇ ਕਬੂਤਰਬਾਜ਼ੀ ਨੂੰ ਪਿਆਰ ਕਰਨ ਵਾਲੇ ਕਬੂਤਰਬਾਜ਼ ਵੀਰ ਹੈ, ਉਹਨਾਂ ਨੇ ਜ਼ਰੂਰ ਪਹੁੰਚਣਾ ਬਾਈ ਜੀ। ਕੰਮ ਕੀ ਉੱਥੇ? ਕੰਮ ਇਹ ਹੈ ਵੀ ਜੋ ਆਪਣੇ ਕਬੂਤਰਬਾਜ਼ੀ ਦੇ ਰੂਲ ਨੇ ਉਹ ਸਮਝਾਏ ਜਾਣਗੇ ਸੀਨੀਅਰ ਕਬੂਤਰਬਾਜ਼ਾਂ ਵੱਲੋਂ, ਪ੍ਰਧਾਨ ਵੱਲੋਂ, ਮੈਂਬਰਾਂ ਵੱਲੋਂ। ਬਾਕੀ ਜੋ ਵੀ ਆਪਾਂ ਨੂੰ ਰੂਲ ਦੇਣਗੇ ਉਹ ਆਪਾਂ ਨੇ ਫੋਲੋ ਕਰਨੇ ਬਾਈ ਜੀ। ਤੇ ਮੈਂ ਵੀ ਉੱਥੇ ਪਹੁੰਚਣਾ ਕੱਲ੍ਹ ਨੂੰ, ਆਪਾਂ ਸਭ ਨੇ ਪਹੁੰਚਣਾ ਹੈ। ਜੋ ਕਬੂਤਰਬਾਜ਼ੀ ਨੂੰ ਪਿਆਰ ਕਰਦੇ ਆਪਾਂ ਸਾਰਿਆਂ ਨੇ ਹੀ ਉੱਥੇ ਪਹੁੰਚਣਾ ਹੈਗਾ, ਹੁੰਮ ਹੁਮਾ ਕੇ ਪਹੁੰਚਣਾ। 10 ਵਜੇ ਸਵੇਰੇ ਇਕੱਠ ਹੈਗਾ ਗ੍ਰੀਨਲੈਂਡ ਪੈਲਸ ਦੇ ਵਿੱਚ, 10 ਵਜੇ ਇਕੱਠ ਆ ਬਾਈ, ਜ਼ਰੂਰ ਪਹੁੰਚੋ ਬਾਈ ਜੀ। ਵੱਧ ਤੋਂ ਵੱਧ ਆਪਣੇ ਸੰਗਰੂਰ ਜ਼ਿਲ੍ਹੇ ਦੇ ਨੇ ਪਹੁੰਚਣਾ ਬਾਈ, ਹੋਰ ਜ਼ਿਲ੍ਹੇ ਦੇ ਨਹੀਂ ਪਹੁੰਚਣਾ, ਇਕੱਲੇ ਸੰਗਰੂਰ ਜ਼ਿਲ੍ਹੇ ਦੇ ਬੰਦਿਆਂ ਨੇ ਹੀ ਪਹੁੰਚਣਾ ਹੈਗਾ। ਛੋਟੇ ਤੋਂ ਛੋਟਾ ਕਬੂਤਰਬਾਜ਼ ਵੀਰ, ਵੱਡੇ ਤੋਂ ਵੱਡਾ, ਠੀਕ ਹੈ। ਇਹ ਨਾ ਸੋਚੋ ਵੀ ਕੀ ਕਰਨਾ ਉੱਥੇ ਜਾ ਕੇ, ਉੱਥੇ ਜਾਵਾਂਗੇ ਤਾਂ ਹੀ ਆਪਾਂ ਨੂੰ ਪਤਾ ਲੱਗੂਗਾ ਬਾਈ ਵੀ ਕੀ ਰੂਲ ਨੇ, ਕੀ ਗੱਲਬਾਤ ਹੈ, ਕੀ ਹੋਣਾ ਹੈਗਾ, ਠੀਕ ਹੈ ਬਾਈ ਜੀ। ਸੰਗਰੂਰ ਜ਼ਿਲ੍ਹੇ ਦੇ ਵਿੱਚ ਜੋ 500 ਖਾਨੀ ਕੁਛ ਪਿੰਡ ਨਾ, ਜਿੰਨੇ ਵੀ ਕਬੂਤਰਬਾਜ਼ ਨੇ ਉਹਨਾਂ ਦੇ ਵਿੱਚ ਪਹੁੰਚਣਾ ਬਾਈ, ਹਰ ਹੀਲੇ ਹੁੰਮ ਹੁਮਾ ਕੇ ਪਹੁੰਚਣਾ ਬਾਈ ਜੀ, ਠੀਕ ਹੈ ਬਾਈ ਜੀ। ਤੇ ਬਾਕੀ ਆ ਬਾਬੇ ਦੀ ਕਿਰਪਾ ਨਾਲ ਦੇਖੋ ਆਪਣਾ ਸਾਰੇ ਕਬੂਤਰ ਸੇਲ ਹੋ ਗਏ ਬਾਈ। ਹੁਣ ਕੱਲ੍ਹ ਨੂੰ ਹੋਣਗੇ ਸ਼ਾਮ ਨੂੰ ਨਵੇਂ, ਕਿਉਂਕਿ ਸਵੇਰੇ ਉੱਧਰ ਜਾਣਾ, ਉਹ ਤੋਂ ਬਾਅਦ ਫੇਰ ਕਬੂਤਰ ਖਰੀਦਾਂਗੇ ਆਪਾਂ, ਫੇਰ ਲੈ ਕੇ ਵਾੜਾਂਗੇ ਬਾਈ ਇੱਥੇ, ਠੀਕ ਹੈ ਬਾਈ ਜੀ। ਤੇ ਕੱਲ੍ਹ ਨੂੰ ਕੋਈ ਕਬੂਤਰ ਲੈਣ ਨਾ ਆਇਓ, ਕਿਉਂਕਿ ਕੱਲ੍ਹ ਨੂੰ ਸ਼ਾਮ ਨੂੰ ਕਬੂਤਰ ਆਉਣਗੇ ਬਾਈ, ਕੋਈ ਲੈਣ ਨਾ ਆਇਓ। ਸਿਰਫ ਪਹੁੰਚਣਾ ਆਪਣੇ ਕਿੱਥੇ? ਮਹਿਲਾ ਚੌਂਕ, ਗ੍ਰੀਨਲੈਂਡ ਪੈਲਸ, ਸੁਨਾਮ ਰੋਡ ਦੇ ਉੱਤੇ ਬਾਈ, ਉੱਥੇ ਪਹੁੰਚਣਾ ਹੁੰਮ ਹੁਮਾ ਕੇ, ਬੇਨਤੀ ਹੈ ਬਾਈ ਜੀ ਸਾਰਿਆਂ ਨੂੰ, ਠੀਕ ਹੈ ਬਾਈ ਜੀ। ਮਿਲਦੇ ਹਾਂ ਜਲਦੀ ਹੀ ਕੋਈ ਨਵੀਂ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।